ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਇੱਦਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਹੋ। ਅੱਜ ਹੈ ਜੀ ਦਿਨ ਬੁੱਧਵਾਰ ਤੇ ਵੱਜ ਰਹੇ ਆ 4 ਦਾ ਟਾਈਮ ਤੇ ਮੈਂ ਆ ਗਿਆ ਤਾਂ ਜੀ, ਕਿਉਂਕਿ ਅੱਜ ਤੋਂ 6-7 ਦਿਨ ਤੋਂ ਤੁਹਾਨੂੰ ਪਤਾ 4-5 ਦਿਨ ਤੋਂ ਡਿੰਪਲ ਆਈ ਵੀ ਹੈ। ਵੀ ਜਾਣਾ ਤਾਂ ਉੱਦਣ ਅਸੀਂ ਐਤਵਾਰ ਨੂੰ, ਫੇਰ ਨਹੀਂ ਜਾ ਹੋਇਆ। ਅੱਜ ਦੇਖਦੇ ਹਾਂ। ਅੱਜ ਐਂ ਸੋਚਿਆ ਤਾਂ ਵੀ ਚਲੋ ਮਨਜੀਤ ਉਹਨੇ ਕਹਿੰਦੇ ਵੀ ਡਿੰਪਲ ਨੇ ਕੱਲ੍ਹ ਨੂੰ ਘਰੇ ਜਾਣਾ, ਕਿਉਂ ਨਾ ਇਹਨੂੰ ਮਾੜਾ ਮੋਟਾ ਕਹਿਣਾ ਕਹਿੰਦਾ ਆਪਾਂ ਇੱਕ ਇੱਕ ਸੂਟ ਹੀ ਲਿਆਈਏ। ਤੇ ਜੂੰ ਇਹਨਾਂ ਨੇ ਫਿਰ ਹੁਣ ਸਲਾਹ ਬਦਲੀ ਵੀ ਚੱਲ ਕੱਲ੍ਹ ਨੂੰ ਦੇਖ ਲੂੰਗੇ, ਕੁਰਾਲੀ ਜਾ ਆਉਂਗੇ, ਵੀ ਅੱਜ ਕਿਉਂ ਨਾ ਟਿੱਬੀ ਸਾਹਿਬ ਗੁਰਦੁਆਰਾ ਜਾ ਆਈਏ, ਮੱਥਾ ਟੇਕ ਆਈਏ। ਤੇ ਲਓ ਜੀ, ਨਾਲ ਬਣੇ ਰਹੋ, ਹੁਣ ਸਭ ਨਾਲ ਕਰਾਂਗੇ ਗੱਲਬਾਤ। ਤੇ ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਜਿਸ ਵੀਰ ਭੈਣ ਭਰਾ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਜੀ ਕਰਿਆ, ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਹੁਣ ਮੈਂ ਤੁਹਾਨੂੰ ਮੌਸਮ ਵੀ ਦਿਖਾਨਾ। 2 ਦਿਨ ਸੋਹਣਾ ਮੌਸਮ ਤਾਂ, ਠੰਡਾ ਤਾਂ ਆ, ਬੱਦਲਬਾਈ ਤੀ, ਮੀਂਹ ਪਈ ਜਾਂਦੇ ਤੇ ਜੀ। ਲਓ ਜੀ, ਹੈ ਜੀ, ਦੇਖੋ। ਓਹੋ। ਇਹ ਦੇਖੋ ਨਾ, ਇੱਕ ਬੱਦਲ ਪੂਰਾ ਵਾਈਟ ਕਲਰ ਦਾ ਜੀ, ਐਂ ਲੱਗਦਾ ਜਿਵੇਂ ਬਰਫ਼ ਦਾ ਪਹਾੜ ਹੁੰਦਾ। ਹੈ ਜੀ ਪੂਰੀ ਧੁੱਪ। ਹੁਣੇ ਹੀ ਨਿਕਲ ਕੇ ਆਇਆ ਜੀ, ਦੇਖ ਲਓ ਮੈਂ 1 ਮਿੰਟ ਵੀ ਨਹੀਂ ਹੋਇਆ ਤੇ ਗਰਮੀ ਨੱਚਣ ਲੱਗ ਗਈ ਸਰੀਰ ਤਾਂ। ਚਲੋ ਜੀ, ਹੁਣ ਗੱਲਬਾਤ ਕਰਾਨੇ ਆ। ਹੋਰ ਜੀ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਫਿਰ ਚੱਲੀਏ?
ਚਲੋ।
ਅੱਗ ਦੇਖ ਲੈ ਕਿਹੋ ਜਿਹੀ ਪੈ ਰਹੀ।
ਦੇਖਿਆ, ਉਦਣ ਮੈਂ ਕਿਹਾ ਤਾਂ ਨਾ ਵੀ ਚੱਲੋ।
ਹਾਂ।
ਅੱਜ ਉਹੀ ਟਾਈਮ ਨਿਕਲ ਹੋਇਆ।
ਹਾਂ। ਚਲੋ ਅੱਜ ਫਿਰ ਕੰਮ ਵੀ ਤਾਂ ਕਰਨਾ ਤਾਂ, ਮੈਂ ਟਰੈਕਟਰ ਦੇਣਾ ਤਾਂ ਇੱਕ Jaskaran ਦਾ 2 ਵਜੇ ਸਕੂਲ ਤਾਂ। ਫਿਰ ਉਦਣ ਫਿਰ ਚੱਲਦੇ, ਮੈਂ ਤਾਂ ਕਿਹਾ ਤਾਂ, ਫਿਰ ਰਿਸ਼ਤੇਦਾਰ ਆ ਗਏ, ਫਿਰ ਐਂ ਵੀ ਛੱਡ ਕੇ ਜਾ ਹੁੰਦਾ। ਆ ਜਾਓ ਬਾਈ ਕਰਨ ਓਏ, ਆ ਜਾਓ। ਤੇ ਮਨਜੀਤ ਉਹਨਾਂ ਨੇ ਗੱਡੀ ਸਾਫ਼ ਕਰਤੀ ਤੀ ਤੇ ਹੁਣ ਬੁਲਾ ਫਿਰ।
ਆ ਜਾਓ ਯਾਰ, ਨਿਕਲਿਓ।
ਐਂ ਕਰਨਾ ਪੈਣਾ ਵੀ ਗੱਡੀ ਦਾ ਨਾ ਆਪਾਂ ਸਟਾਰਟ ਕਰਕੇ ਏਸੀ ਲਾਣਾ ਪੈਣਾ। ਮਿਲੋ ਜੀ ਆਪਣੇ Jaskaran ਪੁੱਤ ਨੂੰ। ਹੋਰ ਬਾਈ, ਦੇਖੋ Jaskaran ਦੀ ਅੱਜ ਕਮੀਜ਼ ਮੈਨੂੰ ਵਧੀਆ ਲੱਗੀ ਹੈ, ਹਨਾ ਜੀ? ਵਾਹ, ਉਹ ਕਿੱਥੇ ਫਸ ਗਈ ਕਮੀਜ਼? ਕਿ ਫਸਾਈ ਹੈ ਜਾਣ ਕੇ? ਹਾਂ। ਹੋਰ ਫਿਰ ਪੁੱਤ, ਅੱਜ ਟਿਊਸ਼ਨ ਦਾ ਕਿਆ ਕਰੋਗੇ? ਕੱਲ੍ਹ ਨੂੰ ਵੀ ਛੁੱਟੀ ਹੈ? ਵਾਹ, ਵਾਹ, ਵਾਹ। ਲਓ ਵੀ ਡਿੰਪਲ ਵੀ ਰੈਡੀ ਹੋ ਰਹੀ, ਹੋ ਗਏ ਵੈਸੇ ਤਾਂ। ਹਾਂ, ਹਾਂ, ਉਹ ਡਿੰਪਲ ਨੇ ਪੁਲਿਸ ਵਾਲਿਆਂ ਵਾਂਗ ਬੈਲਟ ਲਾਈ ਵੀ ਹੈ। ਹੈ ਮਨਜੀਤ?
ਫੈਸ਼ਨ ਹੈ, ਫੈਸ਼ਨ।
ਅੱਛਾ, ਫੈਸ਼ਨ ਹੈ ਇਹ, ਵਾਹ। ਅੱਜ ਤੁਹਾਨੂੰ ਵਿਖਾਵਾਂਗੇ, ਨਾਲੇ ਵੇਖਾਂਗੇ ਅਸੀਂ ਵੀ ਮੀਂਹ ਪੈ ਕੇ ਹਟਿਆ ਇਹ ਕਿੰਨਾ ਕੁ ਪਾਣੀ ਆਇਆ ਵਾ ਸਤਲੁਜ ਦਰਿਆ 'ਚ। ਹੈੱਡ ਵੀ ਕਹਿ ਦਿੰਦੇ ਉਹਨੂੰ, ਕਈ ਨਾਮ ਰੱਖੇ ਵੇ। ਤੇ ਅੱਜ ਬਾਕੀ ਸਾਨੂੰ ਉੱਧਰ ਦੀ ਜਾਣਕਾਰੀ ਜਿੰਨੀ ਵੀ ਹੈ ਸਾਨੂੰ ਡਿੰਪਲ ਦਊਗੀ। ਉੱਧਰ ਨੂੰ ਤਾਂ ਜਾਇਆ ਹੀ ਹੈ ਨਾ ਡਿੰਪਲ ਤੂੰ? ਹਾਂ, ਡਿੰਪਲ ਨੂੰ ਸਾਰਾ ਪਤਾ ਉੱਧਰ ਦਾ। ਤੇ ਲਓ ਚੱਲਦੇ ਜੀ ਫਿਰ, ਹੁਣ ਤੁਹਾਨੂੰ ਗੱਡੀ ਵਿੱਚ ਹੀ ਮਿਲਦੇ ਜੀ, ਮੇਰੇ ਕੋਲ ਹੈ।
ਪਾਪਾ ਕੋਲ।
ਲਓ ਜੀ, ਪਹੁੰਚ ਗਏ ਤੇ ਰੋਪੜ। ਪਹਿਲਾਂ ਤਾਂ ਵੇਖੋ ਉਰੇ ਕਿੰਨਾ ਸੋਹਣਾ ਕਲਰ ਜਿਹਾ ਕਰਿਆ ਵਾ ਹਨਾ ਰੂਪਨਗਰ।
ਸਟੇਸ਼ਨ, ਰੇਲਵੇ ਸਟੇਸ਼ਨ
ਆਹ ਰੇਲਵੇ ਸਟੇਸ਼ਨ ਆ ਉਰੇ? ਹਾਂ ਨਹੀਂ ਹੈ, ਉਹ ਤਾਂ ਉੱਥੇ ਹੈ, ਆਹ ਤਾਂ ਉਹ ਸਟੇਡੀਅਮ ਹੈ।
ਆਹੀ ਹੈ ਰੇਲਵੇ ਸਟੇਸ਼ਨ ਹੈ।
ਉਹ ਆਹੀ ਹੈ ਪਾਪਾ ਯਾਰ।
ਹਾਂ, ਰੇਲਵੇ ਸਟੇਸ਼ਨ ਹੈ। ਪਰ ਪਹਿਲਾਂ ਤਾਂ ਉਹੀ ਗੱਲ ਆ ਗਈ ਨਾ, ਪਹਿਲਾਂ ਇਹਨੂੰ ਪੀਲਾ ਜਿਹਾ ਕਲਰ ਦਾ, ਹੁਣ ਕਲਰ ਵੀ ਚੇਂਜ ਹੋ ਗਿਆ। ਬਾਕੀ ਅੱਗੇ ਡਿੰਪਲ ਉਹਨੇ ਦੇਖੋ ਜੀ ਪਿੱਛਾਂ ਸੌਂ ਸੂੰ ਲਏ ਹੈ, ਦਿਖਾ ਤਾਂ ਮਨਜੀਤ। ਜੱਸ ਕਰਨ ਕਹਿੰਦਾ ਮੈਂ ਖਾਣੀ ਛੱਲੀ।
ਡਿੰਪਲ ਪਈ, ਇਹਨੂੰ ਵਿਚਾਰੀ ਦੀ ਹਾਲਤ ਖਰਾਬ ਹੈ,
ਇਹਨੂੰ ਜੀ ਦੂਆ ਚੱਕਰ ਹੋ ਜਾਂਦਾ ਏ ਜੇ ਗੱਡੀ 'ਚ ਬਹਿ ਜਾਵੇ ਨਾ,
ਇਹਨੂੰ ਉਲਟੀਆਂ ਲੱਗ ਜਾਂਦੀਆਂ।
ਮਾਂਜਾ ਖਰਾਬ ਹੋ ਜਾਂਦਾ, ਮਾਂਜਾ ਉਛਲਣ ਲੱਗ ਜਾਂਦਾ। ਦੇਖੋ ਬਾਈ ਕਿੰਨੀ ਸੋਹਣੀ ਗਰੀਨਰੀ ਹੈ ਨਾ ਮਨਜੀਤ। ਤੇ ਅੱਗੇ ਆਣਾ ਜੀ ਪੁਲ ਹੈ। ਪੁਲ ਤਾਂ ਪਹਿਲਾਂ ਹੀ ਵੈਸੇ ਅਸੀਂ ਇੱਕ ਦੋ ਬਲੋਗਾਂ 'ਚ ਦਿਖਾਇਆ ਵਾ, ਤੇ ਹੁਣ ਅੱਜ ਐਂ ਦੇਖਣਾ ਜਾ ਕੇ ਵੀ ਹੈੱਡ 'ਚ ਪਾਣੀ ਕਿੰਨਾ ਕੁ ਹੈ।
ਐਡੀ ਦੂਰ ਹੈੱਡ ਮੈਂ ਪਾਣੀ ਦੇਖਣਾ ਹੈ।
ਹਾਂ, ਉਹ ਵੀ ਦੇਖਣਾ, ਜਾਣਾ ਤਾਂ ਚਲੋ ਮੱਥਾ ਵੀ ਟੇਕਣਾ ਉੱਥੇ ਗੁਰਦੁਆਰਾ ਸਾਹਿਬ। ਡਿੰਪਲ ਵੀ ਦੇਖ ਲੂ, ਦੇਖ ਡਿੰਪਲ ਤਾਰਾਂ ਪਰ ਪੁਲ ਖੜਾਇਆ ਵਾ, ਦੇਖ ਲੈ।
ਡਿੰਪਲ ਦੇਖ ਲੈ ਪੁਲ ਨਵਾਂ
ਥੱਲੇ ਨਹੀਂ ਕੁਛ ਵੀ ਇਹਦੇ ਸਪੋਰਟ ਹੈਗੀ, ਉੱਪਰ ਤੇ ਐਂਗਲ ਬੜੇ ਬੜੇ।
ਉਤਰੇ ਦੀ
ਦੇਖ ਬਾਈ ਪੂਰਾ ਤੁਰ ਕੇ ਦਿਖਾ ਦਿੰਦਾ ਹੈ, ਉਹ ਤਗੜਾ ਲੈਂਦਾ ਗੱਡੀ।
ਦਿਖਿਆ ਹੀ ਨਹੀਂ, ਹੌਲੀ ਤਾਂ ਕਰ ਲੈਂਦੀ।
ਦੇਖਣਾ ਪਾਣੀ ਇੱਧਰ ਨੂੰ ਤੁਰਨੇ ਆਉਂਦੇ ਵੇ ਦਿਖਾਉਂਗੇ ਚੱਲ।
ਨਾ ਰਹਿਣ ਦੇ, ਨਾ ਨਾ ਨਾ, ਉੱਥੇ ਹੀ ਬਥੇਰਾ ਹੈ।
ਨਾ ਇਹ ਪੁਲ ਦਾ ਲੱਗੇ ਇਹਦੇ, ਤਾਂ ਹੀ ਇਹਨੂੰ ਟਾਈਮ ਵੱਧ ਲੱਗਿਆ ਏ।
ਦੱਸਾਂ ਨੀ ਕਿਆ ਹੋ ਜਾਂਦਾ ਹੈ ਪਾਪਾ?
ਹਾਂ, ਗੱਲ ਕਰਾ ਪਿੱਛਾਂ ਬਈ ਕਿਆ ਕਹਿੰਦਾ।
ਜਦ ਨਦੀ ਆਂਦੀ ਤੀ ਫੇਰ ਤੇ ਰੁਕ ਜਾਂਦਾ ਨਾਲਾ।
ਕਿਆ ਕਹਿ ਰਹੇ ਆ?
ਜਦ ਨਦੀ ਆ ਜਾਂਦੀ ਤੀ ਫੇਰ ਤੇ ਰੁਕ ਜਾਂਦਾ, ਬਾੜ ਆ ਜਾਂਦੀ ਤੀ ਫੇਰ।
ਹਾਂ, ਇਹ ਵੀ ਹੈ ਗੱਲ ਬਈ, ਗੱਲ ਦੀ।
ਕੱਲ ਮੈਂ ਸੁਣਿਆ ਹੈ ਪੁਲ ਪਰ ਪਾਣੀ ਆ ਗਿਆ ਤਾਂ ਹੈੱਡ ਵਾਲੇ ਪਰ ਕੱਲ ਖਾਨੀ ਪਰਸੋਂ।
ਹਾਂ, ਅੱਛਾ, ਉੱਪਰ ਨੂੰ ਲੱਗ ਗਿਆ ਤਾਂ ਚੱਲਣਾ।
ਇਹ ਆ ਬੱਸ ਅੱਡਾ,
ਇਹ ਬੱਸ ਅੱਡਾ ਇੱਧਰ। ਇਹ ਸਟੇਡੀਅਮ ਹੈ ਇੱਧਰ, ਇਹ ਸਟੇਡੀਅਮ ਹੈ ਇੱਧਰ। ਨਹਿਰੂ ਕੁਛ ਐਦਾਂ ਨਾਮ ਹੈ ਇਹਦਾ, ਨਹਿਰੂ ਭਵਨ ਕੁਛ ਐਦਾਂ, ਨਹਿਰੂ ਸਟੇਡੀਅਮ ਹੈ।
ਆ ਗਏ ਅਸੀਂ ਹੈੱਡ ਤੇ।
ਪਹੁੰਚ ਗਏ।
ਓਕੇ,
ਐਂ ਤਾਂ ਉਧਰ ਨੂੰ ਜਾ ਕੇ ਦੇਖ ਆਉਂਗੇ ਜੇ ਜਾਂਦੇ ਹੋਏ ਨਾ।
ਜਾਂਦੇ।
ਹਾਂ, ਪਾਣੀ ਕਰਕੇ ਮੈਂ ਨਾ ਜਾਣ ਦਿੰਦੇ ਹੋ ਇੱਧਰ ਨੂੰ।
ਉਹ ਸਾਹਮਣੇ ਕਿ ਉਹ ਵਿੱਚ ਟਰੈਕਟਰ ਹੀ ਹੋਣੇ ਆ।
ਹਾਂ ਜਾਂਦੇ।
ਕਿੱਥੇ ਰੁਕਣਾ ਪਤਾ ਕੁਛ
ਗੱਡੀ ਤਾਂ ਉੱਥੇ ਹੀ ਖੜਾ ਹੋਣੀ ਹੈ।
ਹੈਂ?
ਉੱਥੇ ਹੀ ਖੜਾ ਹੋਣੀ ਹੈ ਮੈਨੂੰ ਲੱਗਦਾ।
ਪੱਕੀ ਗੱਲ ਹੈ। ਹਾਂ ਲਓ ਜੀ, ਕਰ ਲੈ ਮਾੜਾ ਸਟਾਪ, ਫੇਰ ਕਰਦੇ ਗੱਲਬਾਤ। ਤੇ ਨਾ ਜੀ ਇਹ ਦੇਖੋ, ਇਹਦੇ ਉੱਪਰ ਨੂੰ ਟੱਪ ਰਿਹਾ ਦਾ ਜੀ ਪਾਣੀ, ਹਿਸਾਬ ਲਾਓ ਜੀ। ਇੱਧਰ ਘੱਟ ਹੀ ਛੱਡਿਆ ਵਾ ਪਾਣੀ।
ਉੱਪਰ ਨੂੰ ਨੀ ਟੱਪਿਆ, ਉਹ ਕਹਿੰਦੇ ਪੁਲ ਵੈਸੇ ਭਰ ਵੀ ਜਾਂਦਾ।
ਅੱਛਾ, ਪਰਾਂ ਤੇ ਭਰ ਗਿਆ ਹੋਣਾ, ਉੱਪਰ ਨੂੰ ਤਾਂ ਕਿਆ ਟੱਪਿਆ ਹੋਣਾ, ਇੰਨਾ ਤਾਂ ਉਚਾਈ ਹੈ। ਟੱਪਣੇ ਨਾਲੋਂ ਤਾਂ ਇਹ ਛੱਡੇ ਦਊਂਗੇ, ਉਹ ਅਗਲੇ ਗੇਟ ਛੱਡੇ
ਮੰਮੀ, ਉਹਦੇ ਪਾਣੀ ਉੱਤੇ ਹੀ ਛੱਡੇ ਬਣਾਓ।
ਅੱਧੇ ਅੱਧੇ ਛੱਡੇ ਵੇ।
ਉਹਦੇ ਵੀ ਛੱਡੇ ਨਹੀਂ ਆਂਦਾ।
ਇਹ ਹੈ ਜੀ ਗੁਰਦੁਆਰਾ ਸਾਹਿਬ। ਮਨਜੀਤ ਉੱਧਰ ਜਾ ਹੋ ਜਾਊਗਾ ਬਾਈ। ਉਹ ਦੇਖ ਲੈ ਕਿੰਨੀ ਚੜਾਈ ਹੈ ਇਹਦੀ, ਸਾਰੇ ਮੈਂ ਪਾਣੀ ਘੁੰਮਦਾ ਫਿਰ।
ਜੈਸਮੀਨ
ਹੈਂ,
ਜਾਂਦੇ ਹੈ।
ਉੱਧਰ ਜਾਂਦੇ ਹੁਣ ਜਿੱਥੇ ਪਰਾਂ ਆਪਾਂ ਬੋਟਿੰਗ ਕਰਕੇ ਆਏ ਤੇ ਊਂ ਘੁੰਮ ਤਾਂ ਸਕਦੇ ਉੱਧਰ ਨੂੰ। ਚਲੋ ਜਾ ਕੇ ਆਈਏ ਫਿਰ, ਨਾਲੇ ਲੈ ਲੈਂਦੇ ਇੱਕ ਇੱਕ ਛੱਲੀ ਹੈ ਨਾ। ਚਲੋ ਜੀ ਫਿਰ ਚੱਲਦੇ ਹਾਂ। ਲਓ ਜੀ, ਮਨਜੀਤ ਕਹਿੰਦੀ ਛੱਲੀਆਂ ਖਾਣੀਆਂ ਏ। ਇੱਕ ਹੋਰ ਵੀ ਹੋਈ ਜੀ ਗੱਲ, ਅਸੀਂ ਉਤਰ ਕੇ ਨਾ ਮਾੜਾ ਤੁਹਾਨੂੰ ਬਲੌਗ ਨਹੀਂ ਦਿਆ ਜੀ, ਉੱਧਰ ਨੂੰ ਲੱਗ ਗਏ ਜੀ ਅਸੀਂ ਦੇਖਣ। ਮਨਜੀਤ ਕਹਿੰਦੀ ਚਲੋ ਉੱਧਰ ਹੀ ਘੁੰਮ ਆਉਂਦੇ ਹਾਂ ਹਨਾ, ਹੈੱਡ ਤੇ ਜਿੱਧਰ ਬੋਟਿੰਗ ਕਰਦੇ ਤੇ। ਮਨਜੀਤ ਛੇਤੀ ਛੇਤੀ 'ਚ ਮੈਨੂੰ ਬਹੁਤ ਸੋਹਣੀ ਅਕਲ ਦੀ ਗੱਲ ਕਹੀ, ਕਹਿੰਦੀ ਗੱਡੀ ਨੂੰ ਜਿੰਦਾ ਤਾਂ ਲਾ ਦੇ।
ਮੈਂ ਹੁਣ ਕਿਆ ਕਰੇ, ਜਿਹੜੇ ਘਰ ਅਸੀਂ ਘਰਾਂ ਨੂੰ ਜਿੰਦੇ ਲਾ ਕੇ ਆਉਂਦੇ ਆ, ਸਾਡੇ ਉਹ ਮੂੰਹ ਤੇ ਫਿਰ ਕਹਿਣਾ ਤਾਂ ਮੈਂ ਲੋਕ ਤਾ।
ਲਓ ਜੀ ਫੇਰ ਸਲਾਹ ਕਰੀ ਵੀ ਮਨ ਬਹੁਤ ਕਰ ਰਿਹਾ ਤਾਂ ਵੀ ਐਨ ਵੀ ਦੋ ਕੁ ਛੱਲੀਆਂ ਖਾਈਏ, ਨਾਲੇ ਉੱਧਰ ਨੂੰ ਘੁੰਮ ਕੇ ਆਉਂਗੇ ਤੇ ਨਾਲੇ ਵੀ ਇੰਜੋਏ ਕਰੀਏ। ਗਰਮਾ ਗਰਮ ਛੱਲੀ ਜੀ। ਵੈਸੇ ਅਸੀਂ ਜੀ ਕੁੱਕੜੀਆਂ ਕਹਿੰਦੇ ਪਿੰਡਾਂ ਦੀ ਭਾਸ਼ਾ, ਲੈ ਕੇ ਵੀ ਜਾਉਂਗੇ। ਤੇ ਬਾਕੀ ਇਹ ਦੇਖਦੇ ਹਾਂ ਮੱਥਾ ਟੇਕਣ ਤੋਂ ਬਾਅਦ ਜੇ ਟਾਈਮ ਰਹਿ ਗਿਆ ਨਾ, ਮਨਜੀਤ ਦੀ ਸਿਸਟਰ ਕੋਲ ਵੀ ਜਾਣਾ। ਅੱਧੀ ਅੱਧੀ ਕਰ ਲਓ, ਮੈਂ ਕਰਨ ਨੂੰ ਦੇ ਦੂੰਗਾ। ਮੈਂ ਤਾਂ ਕਿਹਾ ਤਾਂ ਜੀ 3-4 ਲੈ ਲੈਂਦੇ, ਪਰ ਉਹਦਾ ਮਨ ਸਹੀ ਨਹੀਂ ਹੈ ਡਿੰਪਲ ਦਾ।
ਵਿਸਕੀ ਹੈ।
ਹੂੰ
ਕਿੰਨੀ
ਡਿੰਪਲ ਨੂੰ ਫੜਾ ਚਾ ਫੜਾ ਦੇ ਤੇ ਆਪਾਂ ਨੇ ਖਿੱਚਣੀ ਫੋਟੋ।
ਲੈਣੀ ਹੋ?
ਨਮਕ ਲਗਾ ਕੇ ਤੇ ਨਿੰਬੂ ਵੀ ਜ਼ਰੂਰ ਲਾਣਾ ਕਹਿੰਦੇ।
ਲੈ ਲਓ ਭਈਆ।
ਹੈਲੋ। ਮੈਂ ਤਾਂ ਰੋਪੜ ਆਈ।
ਦੇਖੋ ਜੀ। ਹੈ ਜੀ, ਇਹ ਦੇਖੋ ਜੀ, ਜਦੋਂ ਅਸੀਂ ਪਿਛਲੀ ਵਾਰ ਆਏ ਤੇ ਨਾ, ਅੱਧੇ ਅੱਧੇ ਤੇ ਜੀ ਇਹ ਪਹਿਲਾਂ ਆਏ ਤੇ ਜਦੋਂ ਅਸੀਂ ਨਾ।
ਛੱਲਾਂ ਦੇ ਐ ਤੇ ਐ ਨੂੰ ਹੁੰਦਾ ਪਾਣੀ। ਡਰੇ ਲੱਗਦਾ।
ਇੱਧਰ ਨੂੰ ਖੜੋ ਉਰੇ ਨੂੰ। ਇੱਧਰ ਨੂੰ। ਡਿੰਪਲ, ਇੱਧਰ ਨੂੰ ਹੋ ਜਾਓ, ਇੱਧਰ ਨੂੰ।
ਡਿੰਪਲ।
ਉਰੇ ਨੂੰ ਕਰਨ ਕੋਲ ਨੂੰ ਹੋ ਜਾ ਇੱਧਰ ਨੂੰ। ਹਾਂ। ਚੱਲੀਏ ਜੀ ਫਿਰ ਅੱਗੇ, ਆ ਜਾਓ ਉੱਧਰ ਨੂੰ।
ਚਲੋ।
ਉੱਪਰ ਕਾਹਤੇ ਖੜਨ ਦੇ ਆ ਤੈਨੂੰ? ਡਿੰਪਲ।
ਉਹ ਵਿੱਚ ਨਹੀਂ ਗਏ।
ਨਾ, ਜੂਠਾ ਨਹੀਂ ਨਾ। ਕੋਈ ਨਹੀਂ, ਇੱਥੇ ਡਸਟਬਿਨ ਆਊਗਾ, ਅੱਗੇ ਡਸਟਬਿਨ ਹੋਊਗਾ, ਉੱਥੇ ਗੇਰ ਦੀਂ। ਕਿਆ? ਉਹ ਡਿੰਪਲ ਤੇ ਅੱਧੀ ਲੈ ਲੈ। ਦੇਖੋ ਜੀ, ਠੰਡੀ ਹਵਾ ਏ ਆ, ਡਰ ਲੱਗਦਾ ਜੀ, ਐਨੀ ਪ੍ਰੈਸ਼ਰ ਗੈਲ ਪਾਣੀ ਨਿਕਲ ਰਿਹਾ ਨਾ ਜੀ ਥੱਲੇ ਤੇ, ਡਰ ਲੱਗਦਾ। ਮੈਂ ਇੰਨੀ ਪ੍ਰੈਸ਼ਰ ਗੈਲ ਪਾਣੀ ਨਿਕਲ ਰਿਹਾ ਮਨਜੀਤ, ਡਰ ਲੱਗਦਾ ਦੇਖ ਕੇ, ਹੈ ਨਾ। ਚਲੋ ਅੱਗੇ ਜਾ ਕੇ ਮਿਲਦੇ। ਹੈ ਜੀ। ਚਲੋ ਆਓ ਚੱਲੀਏ। ਚਲੋ ਬਈ ਸਾਰੇ। ਇਹ ਜਾ ਰਿਹਾ ਜੀ। ਉਹ ਕਿੱਧਰ ਕਹਿ ਰਹੀ ਮਨਜੀਤ? ਆ ਪਾਣੀ ਕਿੱਧਰ ਜਾਂਦਾ ਹੈ ਡਿੰਪਲ? ਨਾ ਤੇਰਾ ਨਾਮ ਮਨਜੀਤ, ਕਿੱਥੇ ਜਾ ਰਹੀ ਆ ਆਹ ਪਾਣੀ ਨਹਿਰ?
ਸਰਹੰਦ ਨਹਿਰ ਆ। ਸਰਹੰਦ ਤੇ ਕਹਿੰਦੇ ਆ।
ਨਹੀਂ, ਤੂੰ ਹੋਰ ਏ ਪਹਿਲਾਂ ਲੁਧਿਆਣਾ ਪਤਾ ਨਹੀਂ ਕਿਆ ਕਹਿੰਦੀ।
ਆ ਫਿਰ ਸਿੱਧੇ ਲੁਧਿਆਣੇ ਮੈਂ ਜਾਂਦੀ ਹੈ ਕਹਿੰਦੇ।
ਆਹ ਜਿਹੜਾ ਇੱਧਰ ਦਾ ਪਾਣੀ ਹੈ।
ਹਾਂ।
ਹੈ ਜੀ।
ਉਰੇ ਤੋਂ ਆਪਾਂ ਨੇ ਪੁਲ ਵੇਖਣਾ ਜੀ।
ਇੱਥੇ ਦਿਖਾਇਆ ਐ ਐ। ਦੇਖ ਕਿਸਾ ਜ਼ੋਰ ਮਾਰ ਮਾਰ ਕੇ ਅੱਗੇ ਨੂੰ ਧੱਕਦਾ ਪਾਣੀ।
ਇਹ ਜ਼ਿਆਦਾ ਨਾ
ਚੱਲ।
ਬੱਦਲਬਾਈ ਵੀ ਹੋ ਲਈ ਜੀ। ਬਸ ਹੁਣ ਜਾ ਕੇ ਮੱਥਾ ਟੇਕਣਾ ਜੀ ਆਪਾਂ ਨੇ ਗੁਰਦੁਆਰਾ ਸਾਹਿਬ। ਉਹ ਦੇਖੋ ਪੰਛੀ ਵੀ ਨਜ਼ਾਰੇ ਲੈ ਰਿਹਾ ਜੀ। ਆਹ ਦੇਖੋ ਕਿਹੜੀ ਮਨਜੀਤ, ਉਹ ਦੇਖ ਬੱਤਕ ਜੀ ਵਿੱਚੇ ਡੁੱਬ ਗਈ ਦੇਖੋ।
ਪਾਪਾ ਅੰਦਰ ਚਲੀ ਗਿਆ ਤਾਂ।
ਹੁਣ ਫੇਰ ਲੰਘ ਜਾਂਦਾ ਉਹ ਦੇਖ। ਇਹ ਦੇਖਿਓ ਜੀ, ਫੇਰ ਵਿੱਚ ਡੁੱਬੂਗਾ ਜੀ ਹੁਣ। ਇਹ ਉਹ ਲੰਘ ਗਿਆ ਜੀ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ। ਇਹ ਕਿਹੜਾ ਪੰਛੀ ਹੈ ਜੀ, ਵਿੱਚੇ ਕੋ ਡੁਬਕੀ ਮਾਰਦਾ ਜੀ ਕੋਈ ਫੜਨ ਲਈ ਨਾ। ਕਿੰਨੇ ਸੋਹਣੇ ਲੱਗਦੇ ਦੇਖ ਲੈ ਇਹ ਬੂਟੇ। ਪਤਾ ਨਹੀਂ ਇਹਦਾ ਕਿਆ ਨਾਮ ਹੈ, ਜ਼ਰੂਰ ਦੱਸਿਓ ਜੀ। ਹੈਂ, ਇਹਦਾ ਕਿਆ ਨਾਮ ਹੈ ਇਧਰ ਬੂਟੇ ਦਾ, ਖੰਜੂਰ ਜੇ ਟਾਈਪ ਦਾ।
ਇੱਧਰ ਨੂੰ ਗੁਰਦੁਆਰਾ ਉਹ ਹੈ ਗੁਰਦੁਆਰਾ। ਤੂੰ ਕਿੱਧਰ ਜਾਣਾ? ਘੁੰਮਣ ਆਏ।
ਦੇਖੋ ਕਿਸ ਤਰ੍ਹਾਂ ਆਵਾਜ਼ ਆ ਰਹੀ ਹੈ ਜੀ। ਪਾਣੀ ਐਨ ਬਸ ਜਿਹੜੇ ਮੇਨ ਗੇਟ ਚੱਕਦੇ ਹਾਂ ਆਪਾਂ ਉੱਥੇ ਹੀ ਹੈ ਜੀ। ਜਿੱਥੇ ਤੱਕ ਨਿਗਾਹ ਜਾਂਦੀ ਪਾਣੀ ਓ ਪਾਣੀ।
ਠੰਡੀ ਠੰਡੀ ਹਵਾ ਚੱਲੇ।
ਹੈ ਜਾਮਣ ਦਾ ਦਰਖਤ ਹੈ ਜੀ, ਹੈ ਜਾਮਣਾਂ ਵੀ ਲੱਗੀ ਹੋਈ ਹੈ।
ਹਲੋ ਜੀ, ਪਹਿਲਾਂ ਨਾ ਆਪਣਾ ਕੈਮਰਾ ਮੇਰਾ ਨਾ ਜੀ ਇਹ ਜ਼ੂਮ ਨਹੀਂ ਤਾਂ ਜੀ ਕਰਦਾ। ਹਾਂ, ਮੈਂ ਇਹਦੀ ਗੱਲ ਕਰਦਾ ਤਾ ਵੀ ਜਿਹੜੇ ਮੰਨ ਲਓ ਜੀ ਇਹ ਗੇਟ ਇਹਨਾਂ ਛੱਡੇ ਵੇ ਥੱਲੇ ਬੰਦ ਕਰੇ ਵੇ, ਤਾਂ ਉੱਪਰ ਨੂੰ ਇਹ ਖਾਲੀ ਨਾ ਦਿਖ ਰਿਹਾ ਰੈੱਡ ਜੀ ਲਾਈਨ ਦੇ ਲਾਗ ਨੂੰ, ਤਾਂ ਇਹ ਜੇ ਜਦ ਭਰਨੇ ਨੂੰ ਬਾਈ 1 ਫੁੱਟ ਰਿਹਾ ਵਾ ਜਦ ਇਹਦੇ ਉੱਪਰ ਨੂੰ ਉਛਲ ਜਾਣਾ ਜੀ ਇਹਨੇ। ਤੇ ਇੱਕ ਹੋਰ ਚੀਜ਼ ਦਿਖਾਣੀ ਤੀ ਅੱਜ ਤੁਹਾਨੂੰ, ਐਨ ਮੌਸਮ ਜਿਹਾ ਸਾਫ਼ ਹੈ ਕੁਛ। ਆਹ ਹੈ ਜੀ ਜਿਹੜੀ ਮਹਾਰਾਜਾ ਰਣਜੀਤ ਦੇ ਟਾਈਮ ਇਹ ਹੈ ਜੀ। ਤੇ ਇੱਥੇ ਨੂੰ ਸਵਰਾਜ ਕੰਪਨੀ ਵੀ ਹੈ, DCM। ਇਹ ਗੁਰਦੁਆਰਾ ਸਾਹਿਬ ਦੇਖੋ। ਮੈਂ ਤਾਂ ਇਹਦੀ ਗੱਲ ਕਰਦਾ ਤਾ ਵੀ ਜਿੱਥੇ ਤੱਕ ਨਿਗਾਹ ਜਾਈ ਜਾਂਦੀ ਹੈ ਜੀ, ਐਂ ਸਮਝ ਲਓ ਜੀ ਉੱਥੇ ਤੱਕ ਪਾਣੀ ਹੈ ਜੀ। ਤੇ ਆਪਾਂ ਇੱਕ ਹੋਰ ਚੀਜ਼ ਵੀ ਦਿਖਾਣੀ ਤੁਹਾਨੂੰ। ਅੱਜ ਤਾਂ ਇਹ ਵੀ ਖੋਲ੍ਹਿਆ ਵਾ ਜੀ ਗੇਟ ਥੋੜ੍ਹਾ ਜਿਹਾ, ਉਹ ਨਿਕਲ ਰਿਹਾ ਜੀ ਪਾਣੀ।
ਇਹ ਥੋੜਾ ਹੈ।
ਹਾਂ, ਅੱਧਾ ਹੀ ਖੋਲ੍ਹਿਆ ਵਾ। ਤੇ ਉਹ ਖੜੀ ਹੈ ਜੀ ਬੋਟ ਹੈਂ। ਤੇ ਹੁਣ ਡਿੰਪਲ ਕਹਿੰਦੀ ਹੈ ਵੀ ਮੈਂ ਬੋਟਿੰਗ ਵੀ ਕਰਨੀ। ਮੈਂ ਖੜ੍ਹ ਜਾ ਵੀ ਅੱਜ ਹੋਰ ਤਾਂ ਹੈ ਨਹੀਂ ਸਾਰੇ ਜਣੇ, ਮੈਨੂੰ ਡਰਾਈਵਰ ਮੈਨੂੰ ਬਣਨਾ ਪੈਣਾ। ਫੇਰ ਕਹਿੰਦੀ ਫੇਰ ਨਹੀਂ ਮੈਂ ਕਰਨੀ ਬੋਟਿੰਗ।
ਉਹਦੇ ਬੈਠੇ।
ਹਾਂ,
ਕਰਨੀ ਨਹੀਂ ਬਾਈ, ਜ਼ਿਆਦਾ ਪਾਣੀ ਹੈ।
ਜਿੱਥੇ ਤੱਕ ਨਿਗਾਹ ਜਾਂਦੀ ਉਹ ਦੂਰ ਤੱਕ ਪਾਣੀ ਓ ਪਾਣੀ ਹੈ।
ਵਾਹ, ਕਿਆ ਹਵਾ ਉਰੇ।
ਹਵਾ ਬਹੁਤ ਕੰਮ ਦੀ ਚੱਲ ਰਹੀ।
ਜੇ ਕਿਤੇ ਨਾ ਹੋਰ ਪਾਸੇ ਜਾਣਾ ਹੋਵੇ ਨਾ, ਘੰਟਾ ਬੈਠ ਕੇ ਉਰੇ ਆਰਾਮ।
ਨਾ ਨਾ, ਲੋੜ ਹੀ ਨਹੀਂ, ਜਿੱਦਣ ਸੰਡੇ ਆਪਣਾ ਉਰਾ ਕੇ ਬਹਿ ਜਾਓ, ਹਨਾ ਹਨਾ। ਇਹ ਦਰਖਤ ਦਿਖਾਣਾ ਤਾਂ ਤੁਹਾਨੂੰ, ਬਹੁਤ ਸੋਹਣੇ ਫੁੱਲ ਆਏ ਹੋਏ ਜੀ ਪੀਲੇ ਰੰਗ ਦੇ, ਦੇਖੋ ਇਹ ਕਿੰਨਾ ਸ਼ਾਨ ਹੈ।
ਉਰੇ ਤੇ ਪਤਾ ਗੇਟ ਪਤੇ ਡਰ ਵੀ ਲੱਗਦਾ ਟੁੱਟਦੇ ਹੋਏ।
ਹਾਂ, ਡਰ ਤਾਂ ਲੱਗਣਾ ਹੀ ਆ। Jaskaran ਸਾਡਾ ਬੈਠੇ ਗਿਆ। ਦਰਖਤ ਵੀ ਕਾਫੀ ਵੱਡਾ ਏ, ਐਨ ਪੀਲੇ ਫੁੱਲ ਹੈ।
ਜੇ ਟੁੱਟ ਗਿਆ ਸਿੱਧਾ ਵਿੱਚ ਜਾਣਾ। ਦੁੱਖ ਕਿਤੀ।
ਹਾਂ, ਡਿੰਪਲ ਨੂੰ ਡਰਾ ਰਹੀ ਹੈ ਤੂੰ ਹੈਂ।
ਮੈਂ ਲੱਗੇ ਟੁੱਟਣ ਫਿਰ ਤਾਂ ਉਹਨਾਂ ਨੇ ਕਿਤੇ ਉਹੀ ਰਿਸਕ ਨਹੀਂ।
ਹੂੰ।
ਕਿੰਨਾ ਜ਼ਿਆਦਾ ਹੋਈ।
ਛੋਟੀ ਲੈ ਲਈ ਬਾਈ ਕਿਸ਼ਤੀ।
ਇਹ ਜੀ ਅਸੀਂ ਨਾ ਜਦ ਪਰਸੋਂ ਜੀ ਮੀਂਹ ਆਇਆ ਸ਼ਾਮ ਨੂੰ, ਕੱਲ ਵੀ ਆਇਆ, ਅਸੀਂ ਆ ਬੋਟ ਫੇ ਬਾਹਰ ਕੱਢ ਕੇ ਤੇ ਵੀ ਕੋਈ ਚਲਾਵੇ ਨਾ ਹੁਣ ਇਹਨੂੰ।
ਉਹ ਦੇਖੀ ਕੀ ਕਰਦਾ ਪਿਆ। ਹੁਣ ਜੇ ਪਾਣੀ ਘਟ ਜਾਣਾ, ਅਸੀਂ ਖੜੀ ਕਰਕੇ ਫੇਰ ਲਾ ਦੇਣੀ।
ਹੁਣ ਡਿੰਪਲ ਕਹਿੰਦੀ ਆ, ਮੈਂ ਕਿਹਾ ਭਾਈ ਚੱਲ ਵਿੱਚ ਛੱਡਦੇ ਹਾਂ ਅਸੀਂ। ਡਿੰਪਲ ਕਹਿੰਦੀ ਮੈਂ ਗੇੜਾ ਲੈ ਕੇ ਮੈਂ ਵੀ ਐਂ ਕਰ ਜਾਣੀ ਆ ਟੇਢੀ ਜੀ।
ਨਹੀਂ ਨਹੀਂ ਤਾਂ ਅੰਦਰ ਰਿਸਕ ਆ ਬਾਈ।
ਨਹੀਂ ਜੀ, ਅੱਜ ਬੋਟਿੰਗ ਹੋਣੀ ਹੋਣੀ ਜੀ। ਉਹ ਕਾਹਤੋਂ ਜੀ? ਕਿਉਂਕਿ ਹਵਾ ਦਾ ਰੁੱਖ ਬਹੁਤ ਜ਼ਿਆਦਾ ਆ। ਦੇਖੋ ਪਾਣੀ ਦੱਸ ਰਿਹਾ ਨਾ ਜੀ, ਦੇਖੋ।
ਮੈਂ ਕਿਹਾ ਛੱਲਾਂ ਮਾਰਦਾ
ਥੱਪੇ ਖੜਾਵਾਂ।
ਹਾਂ,
ਉਰੇ ਨੂੰ।
ਇਹ ਦੇਖੋ ਆਵਾਜ਼। ਹਾਂ,
ਪਿਛਲੀ ਵਾਰ ਮੁੰਡੇ ਛੋਟੇ ਵੀ ਹੋ ਉਹ
ਚਲੋ ਅੱਜ ਤਾਂ ਹੀ ਨਜ਼ਾਰਾ ਹੀ ਬਹੁਤ ਆ ਰਿਹਾ, ਠੰਡੀ ਹਵਾ।
ਮੰਮੀ ਆ ਰਹੀ ਫਿਰ ਵਿੱਚ ਵੀ ਕਿੰਨੇ ਕੱਪੜੇ।
ਲਓ ਜੀ, ਕਰ ਲਓ ਜੀ ਦਰਸ਼ਨ, ਪਰ ਕਹਿੰਦੇ ਵੀ ਉਰੇ ਅੰਦਰ ਗਾਹਾਂ ਵੀਡੀਓ ਨਹੀਂ ਬਣਾਉਣਾ, ਆਪਾਂ ਨੇ ਬਣਾਉਣਾ ਜੀ ਬਲੌਗ। ਉਰੇ ਤੇ ਦਰਸ਼ਨ ਕਰ ਲਓ ਗੁਰਦੁਆਰਾ ਟਿੱਬੀ ਸਾਹਿਬ ਹੈ ਜੀ। ਵਾਹਿਗੁਰੂ। ਦ੍ਰਿਸ਼ ਵੇਖੋ ਜੀ। ਵਾਹਿਗੁਰੂ ਮਹਾਰਾਜ, ਕਰੋ ਜੀ ਦਰਸ਼ਨ। ਕੀਰਤਨ ਚੱਲ ਰਿਹਾ ਜੀ। ਆਪਾਂ ਮੱਥਾ ਟੇਕ ਕੇ ਆਏ ਜੀ। ਇੱਕ ਜੀ ਗੋਲਡਨ ਦਰਖਤ ਦਿਖਾਈਏ ਤੁਹਾਨੂੰ। ਇਹ ਦੇਖੋ ਗੋਲਡਨ, ਐਨ ਗੋਲਡਨ ਵਰਗੀ ਝਲਕ ਜੀ ਪੈ ਰਹੀ। ਹੈ। ਇਹ ਲੋ ਜੀ, ਇੱਧਰ ਪਸ਼ੂ ਵੀ ਰੱਖੇ ਹੋਏ ਜੀ। ਸਾਹਮਣੇ ਪਹਾੜ ਵੀ ਜੀ। ਮੈਸਾਂ ਦੀ ਚੁਆਈ ਚੱਲ ਰਹੀ ਜੀ। ਲਓ ਮਨਜੀਤ ਹੋਣੀ ਤਾਂ ਉਹ ਖੜੇ। ਓਏ ਨੀਚੇ ਉਤਰੇ ਨੂੰ।
ਇੱਕ ਯੈਲੋ ਹੈ ਜੀ, ਇੱਕ ਰੈੱਡ ਹੈ ਜੀ। ਦੇਖੋ ਕਿੰਨਾ ਸੋਹਣਾ ਲੱਗਦਾ ਜੀ। ਇਹ ਵੀ ਇਹ ਕੋਈ ਹੋਰ ਕਲਰ ਹੈ ਨਾ ਮਨਜੀਤ, ਇਹ ਹੋਰ ਹੈ।
ਬਹੁਤ ਜ਼ਿਆਦਾ ਨਦੀ।
ਹਾਂ, ਯੈਲੋ।
ਇਹ ਮੇਰੇ ਗੂੰਦ ਜਿਹਾ ਨਿਕਲ ਰਿਹਾ।
ਹੈਲੋ। ਹਾਂ, ਬਸ ਹੁਣ ਆ ਗਏ ਗੁਰਦੁਆਰੇ ਵਿੱਚ ਮੱਥਾ ਟੇਕ ਕੇ ਹਟੇ।
ਚੱਲੀਏ ਇੱਧਰ ਭਾਈ ਮੱਥਾ।
ਮੈਂ ਦੱਸਦੀ ਤੈਨੂੰ ਉੱਥੇ ਬੈਠ।
ਉਹ ਉਹਦੇ ਥੱਲੇ ਸੀੜੀਆਂ ਐ, ਉਧਰ ਨੂੰ ਸੀੜੀਆਂ ਵੀ ਐ ਹਨਾ। ਉਹ ਗਾਹਾਂ ਤੇ ਅੱਗੇ ਤੇ ਥੋੜਾ ਥੋੜਾ ਛੱਡਿਆ ਵਾ ਪਾਣੀ ਸਾਰਿਆਂ 'ਚ ਹੈ ਨਹੀਂ, ਆਪਣੇ ਆਪ ਆ ਰਿਹਾ ਸੀ ਸਾਰਿਆਂ 'ਚ ਨਹੀਂ, ਉਹਨਾਂ 'ਚ ਹੈ, ਉਹ ਗਮਲਿਆਂ 'ਚ ਹੈ ਵਾ ਦੋਵਾਂ 'ਚ, ਚਾਰ ਪੰਜਾਂ 'ਚ।
ਚਲੋ।
ਬਈ ਸਾਰਾ ਇਤਿਹਾਸ ਦਿਖਾਇਆ ਬਾਈ। ਇਹ ਚਰਖੜੀਆਂ ਤੇ। ਮਹਾਰਾਜ ਮਹਾਰਾਜ ਵਾਹਿਗੁਰੂ ਸੱਚੇ ਪਾਤਸ਼ਾਹ, ਹੋ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ। ਇਹ ਹੈ ਜੀ ਟੋਡਰਮਲ ਜੀ, ਇਹਨਾਂ ਮੋਹਰਾਂ।
ਇਹ ਦੱਸਿਆ ਵਾ ਵੀ ਹੈ ਜੀ ਵੀ ਮੋਤੀ ਰਾਮ ਮਹਿਰਾ ਜੀ ਵੱਲੋਂ ਦੁੱਧ ਭਾਈ ਹੈ। ਮੱਸੇ ਰੰਗੜਾ ਵਾਹਿਗੁਰੂ। ਕਿੱਡਾ ਇਤਿਹਾਸ ਹੈ ਬਾਬਾ ਬੰਦਾ ਸਿੰਘ ਬਹਾਦਰ। ਮੂਹਰੇ ਦੱਸਿਆ ਵਾ ਵੀ ਹੈ ਜੀ ਸਾਰਾ। ਭਾਈ ਮਨੀ ਦਾਸ ਜੀ, ਭਾਈ ਤਾਰੂ ਸਿੰਘ ਜੀ।